ਪਤਾ ਲੱਗਿਆ ਵੀ ਕੋਈ ਵਿਆਹ ਹੋਏ ਹਨ ਹਾਂਜੀ ਇਸ ਦੇ ਤਿੰਨ ਵਿਆਹ ਨੇ ਤਿੰਨੇ ਅਦਾਲਤ ਕਾਲਾ ਇਹਦੇ ਕੋਲੇ ਇਸ ਟਾਈਮ ਹੈਗੇ ਨੇ ਤਿੰਨੇ ਹੀ ਇਹ ਖਤਮ ਕਰੇ ਨੇ ਤਿੰਨੇ ਕੋਈ ਮਤਲਬ ਇਹਦੇ ਕਾਰਵਾਈ ਨਹੀਂ ਹੋਈ ਪਹਿਲਾਂ ਮਰਗੇ ਤਿੰਨਾ ਹਾਂਜੀ ਤਿੰਨੋ ਖਤਮ ਹੋ ਗਏ ਪਰ ਸਾਡਾ ਵੀ ਮੁੰਡਾ ਮਰਿਆ ਗਿਆ ਸਾਡੀ ਤਰਖਾਸਾ ਜੀ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਨੂੰ ਚਾਹੀਦਾ ਜੀ ਬਹੁਤ ਧੰਨਵਾਦ ਜੀ ਨਾਮ ਤੁਹਾਡਾ ਮੇਰਾ ਨਾਮ ਜੀ ਤਰਸੇਮ ਸਿੰਘ ਆ ਜੀ ਤੁਹਾਡੇ ਭਾਈ ਦਾ ਨਾਮ ਕੀ ਸੀ ਜੀ ਮੇਰੇ ਭਰਾ ਦਾ ਨਾਮ ਮੇਰਾ ਪਤੀਜਾ ਰੱਖਦਾ ਸੀ ਜੀ ਪਤੀਜਾ ਲੱਗਦਾ ਹੈ ਹਾਂ ਜੀ ਉਹਦਾ ਨਾਮ ਆਤਮਾ ਸਿੰਘ ਸੀ ਹਾਂ ਕੀ ਹੋਇਆ ਕਲਰਾਂ ਤੇ ਕੱਲ ਰਾਤ ਤਾਂ ਵੀਰ ਜੀ ਇਹ ਗੱਲ ਹੋਈ ਹੈ ਕਿ ਉਹ ਉਹਦਾ ਨਿਮੇੜਾ ਹੋਣ ਵਾਲਾ ਸੀਗਾ ਹੂੰ ਪੰਚਾਇਤ ਕੋਲੇ ਅਸੀਂ ਬੰਦਿਆ ਕੋਲੇ ਗਏ ਤੇ ਮੈਂ ਤੇ ਮੇਰੇ ਤਾਏ ਦਾ ਮੁੰਡਾ ਹੰਸ ਰਾਜ ਉਹ ਜਿਹੜਾ ਮੁੰਡਾ ਆਤਮਾ ਸਿੰਘ ਸੀ ਉਹ ਕਹਿੰਦਾ ਮੈਂ ਬਹੁਤ ਜਿਆਦਾ ਦੁਖੀਆਂ ਤਕਰੀਬ ਨਾਲ ਕਈ ਵਾਰ ਖੇਲੇ ਹੋ ਗਏ ਸੀਗੇ ਹੂੰ ਪਹਿਲਾਂ ਉਹਦੇ ਸਿਰ ਦੇ ਵਿੱਚ ਵੀ ਮਾਰਿਆ ਗਿਆ ਰਾਣ ਜਿਹਨੇ ਇਹਨੇ ਕਰ ਵਾਲੀ ਨੇ ਇਹਨੇ ਘਰ ਵਾਲੀ ਨੇ ਜਿਹੜੀ ਉਹਦੇ ਘਰ ਵਾਲੀ ਰਾਣੀ ਕੌੜਾ ਤੇ ਉਹਦੇ ਟਾਂਕੇ ਲੱਗੇ ਨੇ ਉਹਦੀਆਂ ਤਸਵੀਰਾਂ ਪਈਆਂ ਨਹੀਂ ਸਾਡੇ ਕੋਲੇ ਵੀਡੀਓ ਪਈਆ ਅਸੀਂ ਉਹ ਦਿਖਾਵਾਂਗੇ ਇਹਦੇ ਨਾਲ ਆਦੇਓ ਤੁਸੀਂ ਮਾਰਦੀ ਸੀ ਇਹਨੂੰ ਮਾਰਦੀ ਤਾਂ ਇਹ ਸੀਗੀ ਜੀ ਬਿਨਾ ਮਤਲਬ ਤੋਂ ਕਈ ਵਾਰੀ ਕਹਿੰਦਾ ਦੀ ਹਾਂ ਮੈਨੂੰ ਖਰਚਾ ਘਟ ਦਿੰਦਾ ਤੇ ਉਹ ਖਰਚਾ ਵੀ ਦਿੰਦਾ ਮੋਟਰ ਲਈ ਪੱਠੇ ਤੋਂ ਪੈਸੇ ਫੜ ਲਈ ਜਦੋਂ ਇੱਕ ਵਾਰੀ ਉਹਨੇ ਲੱਖ ਰੁਪਇਆ ਫੜੇ ਲਿਆ ਕਿਤੋਂ ਤੇ ਹੁਣ ਉਹ ਪੈਸੇ ਦੁਬਾਰਾ ਤਾਂ ਦੇਣੇ ਨਹੀਂ ਉਹਨੇ ਉਹ ਕਹਿੰਦਾ ਪਹਿਲਾਂ ਪੈਸੇ ਪੂਰੇ ਕਰੋ ਤੇ ਦੁਬਾਰਾ ਜੀ ਉਸ ਤੋਂ ਬਾਅਦ ਉਹ ਕਹਿੰਦੀ ਖਰਚਾ ਲਿਆ ਉਹਦੇ ਪਿੱਛੇ ਲੜਾਈ ਉਹ ਟਰੈਕਟਰ ਚਲਾਉਂਦਾ ਜੀ ਪੱਠੇ ਤੇ ਮਜ਼ਦੂਰੀ ਕਰਦਾ ਸੀਗਾ ਇਹ ਵੀ ਕੁਝ ਕੰਮ ਕਰਦੀ ਸੀ ਹਾਂਜੀ ਇਹ ਰਿਕਸ਼ਾ ਚਲਾਉਂਦੀ ਆ ਜੀ ਇਹ ਰਿਕਸ਼ਾ ਆਟੋ ਜਿਹੜਾ ਲਾਈਟ ਵਾਲਾ ਹੁੰਦਾ ਉਹ ਚਲਾਉਂਦੀ ਆ ਜੀ ਇਹ ਰਾਤ ਕੀ ਹੋਇਆ ਫਿਰ ਰਾਤ ਤਾਂ ਜੀ ਬਸ ਤਕਰੀਬਨ 12 ਕ ਦਾ ਟਾਈਮ ਸੀ ਜਦੋਂ ਤਾਜਾ ਫਿਰ ਮੇਰੇ ਦੇਖੀ ਨਿਕਲੀ ਤੇ 12 ਵਜੇ ਇਹਨੇ ਜਦੋਂ ਮੁੰਡਾ ਦਾ ਵੇਲੇ ਪਹਿਲੀ ਮੁੱਕ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਬਦਲਾ ਘਰੇ ਜਦੋਂ ਕਿਤੇ ਉਹ ਆਪਣੀ ਬੈਨ ਨਹੀਂ ਹੁੰਦੀ ਜਿਹੜੀ ਹਸਪਤਾਲ ਦੇ ਵਿੱਚ ਹੁੰਦੀ ਮੈਟੋ ਐਂਬੂਲੈਂਸ ਆ ਤੇ ਉਹ ਮਂਗਾ ਲਈ ਇਹਨੇ ਉਹ ਮਗਾ ਕੇ ਅੱਗੇ ਤੋਂ ਮਤਲਬ ਪਹਿਲਾਂ ਇੱਕ ਦੋ ਵਾਰੀ ਇਹ ਆਪੇ ਪਖੰਡਜਾ ਕਰਨ ਲੱਗੀ ਬਾਹਰ ਚ ਵੰਗੌਂਦੀ ਸੀ ਪਰ ਕੱਲ ਇਹਨੇ ਸੜਕ ਤੇ ਖਲਾੜਤੀ ਤੇ ਉੱਥੇ ਜਾਨਕੀ ਜਿਹੜੀ ਦੇ ਵਿੱਚ ਬੰਦੇ ਨੂੰ ਪਾ ਕੇ ਲੈ ਕੇ ਆਉਂਦੇ ਨੇ ਹਾਂਜੀ ਟੀਚਰ ਤੇ ਉਹ ਮਤਲਬ ਬਾਹਰ ਚ ਲੈ ਆਏ ਜਦੋਂ ਉਹਦਾ ਖੜਕ ਆਉਣ ਲੱਗਿਆ ਤਾਂ ਆਤਮੇ ਦੀ ਮੰਮੀ ਨੂੰ ਕਿਤੇ ਖੜਕਾ ਸੁਣ ਗਿਆ ਉਹ ਆ ਤਾਂ ਮੇਰੇ ਡੈਡੀ ਨੂੰ ਆਖਣ ਲੱਗੀ ਕਹਿੰਦੀ ਦੇਖ ਤਾਂ ਲੈ ਬਾਹਰ ਖੜਕਾ ਕਾਹਦਾ ਹੋ ਰਿਹਾ ਜਾਂ ਦੇਖਿਆ ਵੀ ਐਂਬੂਲੈਂਸ ਆ ਕਿਉਂ ਕਿਉਂ ਕਰ ਰਹੀ ਹੈ ਉਹਦੀ ਆਵਾਜ਼ ਵੀ ਆ ਗਈ ਉਹ ਵੀ ਉਹ ਮੰਜੇ ਦੇ ਪਾਕਲ ਜਾਣ ਲੱਗੇ ਕਹਿੰਦੇ ਜਿਹੜਾ ਕੰਮ ਨਹੀਂ ਆਪਾਂ ਡਰਦੇ ਸੀ ਹੋਣਾ ਸੀ ਉਹ ਹੋ ਗਿਆ ਪਰ ਜਦੋਂ ਜਾ ਕੇ ਉਹਦੇ ਡੈਡੀ ਨੇ ਅੰਦਰ ਦੇਖਿਆ ਤਾਂ ਮੁੰਡਾ ਉਸ ਟਾਈਮ ਡੈੱਡ ਪਿਆ ਸੀ ਉਸ ہاں ਜੀ ਨਹੀਂ ਜੀ ਬਿਲਕੁਲ ਖਤਮ ਸੀਗਾ ਮੁੰਡਾ ਤੇ ਉਸ ਤੋਂ ਬਾਅਦ ਜੀ ਇਹ ਵੀ ਨੇ ਮਾਰੇ ਕਿਸ ਨੇ ਮਾਰੇ ਹਾਂ ਜੀ ਮਤਲਬ ਇਹਦੇ ਵਿੱਚ ਤੇ ਜੇ ਉਹਨੇ ਨਾ ਮਾਰਿਆ ਹੁੰਦਾ ਜਦੋਂ ਮੁੰਡਾ ਤੜਫਦੇ ਇੱਕੋ ਲਖਤ ਬੰਦੇ ਦੀ ਜਾਨ ਨਹੀਂ ਨਿਕਲਦੀ ਤੇ ਜੇ ਉਹ ਜਦੋਂ ਤਲਫੰਦਾ ਜੀ ਕਿਸੇ ਗਵਾਂਡੀ ਨੂੰ ਕਹਿੰਦੀ ਭਾਈ ਉਹ ਸਰੀਅਸ ਆ ਕੇਸ ਆ ਵੀ ਆਓ ਜਾ ਦੇ ਬਿਮਾਰਾ ਉਹ ਤਲਫਰਿਆ ਆਪਾਂ ਹਸਪੀਟਲ ਲੈ ਕੇ ਚਲੀਏ ਵੀ ਕਿਸੇ ਨੂੰ ਤਾਂ ਕਹਿੰਦੀ ਕਿਸੇ ਦੀ ਤਾਂ ਮਤਾਂ ਤਾਂ ਲੈਂਦੀ ਐਨੇ ਘਰ ਸੀ ਕਿਸੇ ਨੂੰ ਜਗਾਉਂਦੀ ਪਰ ਯਾਨੀ ਕਿ ਆਪਾਂ ਤੇ ਇਹੀ ਕਹਿਣਾ ਚਾਹਣੇ ਹਾਂਗੇ ਨਾ ਕਿਹੜੇ ਮਾਰੇ ਤੁਹਾਨੂੰ ਕਿਵੇਂ ਲੱਗਦਾ ਕੀ ਮਾਰੇ ਇਸੇ ਦੇਖੋ ਜੀ ਇਹ ਲੱਗਦਾ ਵੀ ਮਤਲਬ ਕਿ ਹੁਣ ਇਹ ਤਾਂ ਲੱਭ ਹੀ ਜਾਣਦਾ ਜੀ ਸਰਾਣੇ ਨਾਲ ਵੀ ਕੋ ਕੋ ਉਹਦਾ ਗਲਾ ਕੁੱਟ ਕੇ ਵੀ ਮਾਰ ਸਕਦੇ ਆ ਕੋਈ ਨਿਸ਼ਾਨ ਤੇ ਕੋਈ ਨਿਸ਼ਾਨ ਨਹੀਂ ਸੀ ਮਾਤਰਾ ਜਦੋਂ ਸਰਾਣੇ ਨਾਲ ਆ ਮੂੰਹ ਤੇ ਉਤੇ ਦੱਬ ਕੇ ਵੀ ਬੱਚਾ ਮਾਰਿਆ ਸਿਆ ਸਕਦਾ ਜੀ ਹੋ ਕਿਉਂ ਕਿਦ ਨਾਲ ਬਣੀ ਅਣ ਪਹਿਲਾਂ ਤੋਂ ਤਵਿਆਂ ਨਾਲ ਦੀ ਕੁੱਟਿਆ ਉਹ ਤੇ ਉਹਦੀ ਨਾਲ ਤਸਵੀਰ ਲਵਾਂਗੇ ਖੂਨ ਦੇ ਨਾਲ ਲਿਪ ਹੋਈ ਉਹ ਬਿਲਕੁਲ ਠੀਕ ਅੱਜ ਕੀ ਨਾਮ ਤੁਹਾਡਾ ਹੁਣਸਾ ਸਿੰਘ ਹੈ ਜੀ ਹੁਣਸਾ ਸਿੰਘ ਹੈ ਹਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਕਲਾ ਰੰਗ ਹਾਂ ਕੀ ਗੱਲ ਹੋਈ ਹੈ ਤੁਹਾਡੇ ਬੱਚੇ ਨਾਲ ਕੀ ਤੁਸੀਂ ਕਹਿੰਦੇ ਕੀ ਵਿਆਹ ਲਖਾਈਆਂ ਤੁਨੇ ਮਹਾਰਾਜ ਜੀ ਨੇ ਕਿਨਹੋਂ ਉਹ ਜਿਹੜੀ ਉਹਦੇ ਘਰ ਆਈ ਸੀ ਕੀ ਨਾਮ ਆਵਾਜ਼ ਰਾਨੀ ਕਹ ਰਹੀ ਕੀ ਕਾਰਨ ਹੋਇਆ ਜਿਹੜਾ ਤੁਸੀਂ ਕਹਿੰਦੇ ਹੋ ਵੀ ਮਾਰੇ ਉਹ ਕਾਰਨ ਤਾਂ ਹੀ ਆਈਏ ਸੱਤ ਤਾਂ ਕੋ ਜਿੰਦ ਨੇ ਆਈ ਤੇ ਉਦੋਂ ਦੇ ਪੈਸੇ ਮੰਗਰੇ ਤੇ ਹੋ ਅੱਛਾ ਪੈਸੇ ਅਸੀਂ ਦੇ ਨਹੀਂ ਸਕੇ ਹੁਣ ਉਹ ਹੋਇਆ ਤੇ ਉਹ ਅਸੀਂ ਕਰਦੇ ਤੇ ਹਟਤਾ ਵੀ ਦੇ ਦੰਗ ਚਾ 2 ਲੱਖ ਦਾ ਅੱਜ ਹੁਣ ਚੰਦੇ ਚੜਤਾ ਔਰ ਉਦੋਂ ਦੇ ਕੂਕਰੀ ਤੇ ਵੀ ਮਾਰੂ ਰਾਤ ਰਾਤ ਕੀ ਹੋਇਆ ਰਾਤ ਤਾਂ ਹੀ ਸਾਨੂੰ ਤਾਂ ਉਹਦੀ ਪਤਾ ਲੱਗਿਆ ਜਦੋਂ ਇਹਨੇ ਉਹਦੇ ਚੁਰਿਓ ਆਂ ਬੋਲਾ ਸਬਲਾ ਦੀ ਅੱਛਾ ਜਦੋਂ ਉੱਤੇ ਧਰਨ ਲੱਗੇ ਨਾ ਉਹਦੇ ਪਤਾ ਲੱਗਾ ਮੈਂ ਬੋਲਾ ਸਾਲਾ ਤਰੋ ਤੱਕ ਨੀ ਕਿਸ ਤਰ੍ਹਾਂ ਲੱਗਿਆ ਮਾਰੇ ਕਿਸ ਤਰ੍ਹਾਂ ਮਰੇ ਉਹ ਕੋਈ ਨਿਸ਼ਾਨ ਨੂੰ ਸੋਨ ਹੈ ਸਟਫਟ ਦੇ ਨਾਲ ਜੀ ਸਾਨੂੰ ਤਾਂ ਇਹ ਨਿਸ਼ਾਨ ਲੱਗਦਾ ਵੀ ਕੱਪੜਾ ਧਰ ਕੇ ਗੜਾ ਦੱਪਿਆ ਹੈ ਕੱਪੜਾ ਧਰ ਕੇ ਗੜਾ ਦੱਪਿਆ ਦਾ ਉਹ ਉਥੇ ਵਿੱਚ ਚਪਲ ਵਗੈਰਾ ਮਿਲੀ ਸੀ ਉੱਥੇ ਤੁਹਾਨੂੰ ਕਿਹਦੀ ਉਹ ਦੇਖੀ ਸੀ ਜਿਵੇਂ ਕਹਿੰਦੇ ਹੋ ਕੀ ਚੱਪਲ ਇਹ ਕੱਪੜਾ ਧਰ ਕੇ ਕੱਪੜਾ ਹਾਂਜੀ ਹਾਂ ਅੱਛਾ ਕੱਪੜਾ تھا ਉੱਥੇ ਕੋਈ ਕੱਪੜੇ ਸਾਰੇ ਤੇ ਉੱਥੇ ਕੱਪੜੇ ਤੇ ਤੁਸੀਂ ਕਿ ਉਸ ਘਰ ਤੇ ਰਹਿੰਦੇ ਹੋ ਜਿੱਥੇ ਇਹ ਤੁਹਾਡੀ ਰਾਣੀ ਮੁੰਡਾ ਪੁੱਤ ਆ ਰਹਿੰਦਾ ਜਰਾ ਤੇ ਅੱਡ ਰਹਿੰਦੇ ਆਲਗ-ਆਲਗ ਰਹਿੰਦੇ ਬੱਕਲਾ ਕੰਗੇ ਅੱਡ ਰਹਿੰਦੇ ਹਾਂ ਗਿਆ ਸੀ ਅੱਡ ਰਹਿੰਦੇ ਆ ਛੋਟੇ ਬੈਠੇ ਨਾਲ ਚਾਰ ਜੀ ਇੱਕ ਐ ਨੰਬਰ ਦਾ ਸੀ ਆਤਮਾ ਦੂਜੇ ਦਾ ਹੈ ਦੂਜੇ ਦਾ ਤਾਨੂੰ ਸਕੇ ਵੀ ਨੇ ਮਰੇ ਹੈ ਇਹ ਸੱਕਾ ਤੁਹਾਡਾ ਹਾਂ ਜੀ ਹਾਂ ਜੀ ਹਾਂ ਅਰੇ ਗ੍ਰਕ ਲਾਰਾਂ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਹੈ ਕੀ ਪਰਿਵਾਰ ਨੇ ਬਤਲਿਆ ਹੈ ਹਾਂ ਸਾਡੇ ਕੋਲ ਤਲਾਹ ਆਈ ਹੈ ਜੀ ਹਸਪੀਟਲ ਤੋਂ ਵੀ ਆਤਮਾ ਸਿੰਘ ਦੀ ਡੈਡੋ ਬੜਾ ਡੈਡਾ ਆਈ ਹੈ ਉਸ ਸੰਬੰਧੀ ਅਸੀਂ ਉਸ ਦੇ ਪਿਤਾ ਜੀ ਦਾ ਕੋਈ ਬਿਆਨ ਤੈਹਰ ਕਰਾਇਆ ਹੈ ਕਿ ਜਿਹੜੀ ਮੇਰੇ ਲੜਕੇ ਦੀ ਮੌਤ ਹੈ ਮੇਰੀ ਮੂਨੇ ਕੀਤੀ ਹੈ ਇਹ ਗੱਲ ਘਟਕੇ ਕੋ ਕਿਸ ਤਰ੍ਹਾਂ ਦੇ ਅਤਮਕਲਮਦਸ ਕਰ ਰਹੇ ਹਾਂ ਹਾਂ ਅਸੀਂ ਉਹਨੇ ਬਿਆਨ ਲਿਖ ਕੇ ਜੀ ਜੋ ਬੰਦਰ ਹੈ 197 ਐਸਾ 302 ਉਹ ਕਹਿੰਦਾ ਅਸੀਂ ਕਾਰਵਾਈ ਅਮਲਚ ਕਰ ਲਿਆ ਰਹਾਂ ਬਾਕੀ ਪੋਸਟਮਾਨ ਕੋ ਜੋ ਹੋਰ ਵੀ ਕੋਈ ਸਾਹਮਣੇ ਆਈ ਗੱਲ ਉਹ ਤੁਤੀ ਸੀ ਲੈਂਦੀ ਜਾਊਗੀ ਜੀ